ਆਹਾ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਮਿੱਤਰੋ, ਆਪਾਂ ਆ ਗਏ ਸੀ ਰਾਤ ਗੋਬਿੰਦ ਘਾਟ ਤੇ ਹੁਣ ਹੋ ਗਏ ਸਵੇਰ ਦੇ ਕਿੰਨੇ, ਸਾਢੇ ਚਾਰ, ਪੰਜ ਹੀ ਵੱਜਣ ਵਾਲੇ ਆ।
ਪੰਜ ਵੱਜਣ ਲੱਗਿਆ।
ਤੇ ਆਪਾਂ ਕਿੱਟਾਂ ਕੁੱਟਾਂ ਕੇ ਜਮ੍ਹਾਂ ਕਰਾ ਕੇ ਆਪਦੀਆਂ ਤੇ ਆਪਾਂ ਚੱਲ ਪਏ ਸ਼੍ਰੀ ਹੇਮਕੁੰਟ ਸਾਹਿਬ ਵੱਲ ਨੂੰ। ਤੇ ਆਜੋ ਫਿਰ ਮਿਲਦੇ ਆ ਰਾਹ 'ਚ, ਦਿਖਾਉਂਦੇ ਆ ਪਹਾੜੀ ਚੜ੍ਹਦੇ ਆ ਦਾ ਰਸਤਾ ਬਣਦਾ ਕੀ ਅੱਜ ਦੇਖਦੇ ਆ, ਸਰੀਰ ਚੈੱਕ ਕਰਦੇ ਆ ਕਹਿੰਦੇ।
ਬੰਨਦੇ ਆ ਸਰੀਰ। ਠੰਡ ਠੰਡ ਪੂਰੀ ਆ, ਮਾਹੌਲ ਬਣਿਆ ਪਿਆ ਪੂਰਾ।
ਹਾਂ, ਕੋਟ ਕੱਟ ਪਾਏ ਆ।
ਕੋਟ ਪਾ ਲਏ ਅਸੀਂ, ਠੰਡ ਪੂਰੀ ਆ।
ਹਾਂ, ਬਾਕੀ ਆਜੋ ਫਿਰ। ਆ ਸੋਟੀਆਂ ਸੁੱਟੀਆਂ ਲੈ ਲਈਆਂ, ਲਾਤਾ ਚੰਗਾ ਰੁਪਈਆ ਅੱਜ ਬਾਬੇ ਨੇ ਸਾਧਰੀ ਕਿੱਟਾਂ ਕੁੱਟਾਂ ਤੇ ਵੀ।
ਹਾਂ,
ਆ ਵੀ ਮਿੱਤਰੋ, ਇੱਥੋਂ ਆਹ ਗੱਡੀਆਂ ਮਿਲ ਜਾਂਦੀਆਂ, ਇਹ ਚਾਰ ਕਿਲੋਮੀਟਰ ਬਾਟ ਆਪਾਂ ਨੂੰ ਉੱਪਰ ਲੈ ਜਾਂਦੀਆਂ। ਚਲਿਆ ਤਾਂ ਮੋਟਰਸਾਈਕਲ ਵੀ ਜਾਂਦਾ, ਪਰ ਆਪਾਂ ਇੱਥੋਂ ਗੱਡੀ ਜਾ ਵੜਾਂਗੇ, ਮੋਟਰ ਨਾਲ ਉੱਥੇ ਖੜਾ ਸੇਫ ਆ ਨਾ, ਖੜਾ ਰਹਿਣ ਦੀ ਵਧੀਆ ਗੱਲ ਆ। ਹਾਂਜੀ ਮਿੱਤਰੋ, ਗੱਡੀ 'ਚ ਬਹਿ ਗਏ ਤੇ ਹੁਣ ਇੱਥੋਂ ਚੱਲਾਂਗੇ।
ਇੱਧਰ ਬਾਦੋ ਦੋ ਜਣੇ
ਹਾਂਜੀ, ਤੇਰੇ ਯਾਰ ਨੇ ਤੂੜੀਆਂ ਕੋ ਲੱਦਦੀਆਂ ਬਾਬਾ।
ਜਮਾ ਫਿੱਟ ਕਰੀ ਫਿਰਦਾ ਤੂੜੀ ਵਾਂਗੂ,
ਕਿੰਨੇ ਆ?
ਰੋਲਾ ਬਰਾਂਡੇ 'ਚ ਫਿੱਟ ਕਰੀ ਫਿਰਦਾ।
ਦੋ ਪੰਜ ਦੋ ਆਹੋ ਸੱਤ ਚਾਰ ਮਗਰ।
ਦਸ ਗਿਆਰਾਂ ਹੋ ਗਏ, ਪੰਜ ਬਾਈ ਹੋਣੀ ਆ, ਪੰਜ ਪਹਿਲਾਂ ਬੈਠੇ ਸੀ ਆਪਾਂ।
ਹਾਂ ਵੀ ਮਿੱਤਰੋ, ਆ ਗਏ ਗੋਬਿੰਦ ਧਾਮ ਤੇ, ਇੱਥੋਂ ਜਾਣਾ ਉੱਪਰ ਨੂੰ। ਤੇ ਆ ਜਾ ਬਾਬਾ ਫਿਰ ਚੱਲੀਏ ਫਿਰ ਉੱਪਰ ਨੂੰ ਹਨਾ।
ਚਲੋ ਚੱਲੀਏ ਭਾਊ, ਰੇਂਜ ਰੂੰਜ ਤਾਂ ਹੈ ਨਹੀਂ ਕੀ, ਬਸ ਵੀਡੀਓ ਬਣਾਉਣੀ ਆ ਆਪਾਂ।
ਹਾਂ, ਨੈਟਵਰਕ ਵਰਕ ਮਿੱਤਰੋ ਸਾਰਾ ਉੱਡ ਗਿਆ ਤੇ ਚੱਲਦੇ ਆ ਹੌਲੀ ਹੌਲੀ।
ਨੈਟ ਨੂਟ ਤਾਂ ਚੱਲਦਾ ਨਹੀਂ, ਫੋਨ ਫਾਨ ਬੰਦ ਆ।
ਇੱਧਰ ਦੇਖੋ ਮਾਈਆਂ, ਬਜ਼ੁਰਗ, ਬੀਬੀਆਂ ਸਾਰੇ ਮਤਲਬ ਚੜ੍ਹਦੇ ਆ। ਕਿਤੇ ਬਾਬਾ ਤੈਨੂੰ ਇਹ ਤੇ ਨਾ ਭੇਜਣਾ ਪੈ ਜੇ ਗੱਦੀ ਤੇ।
ਮੈਨੂੰ ਲੱਗਦਾ ਲੱਦ ਕੇ ਨਾ ਲਿਜਾਣਾ ਪਵੇ।
ਹਾਏ, ਆਹ ਉਹਦੇ ਕੰਨੀ ਤੇ ਤੁਰਦੀ ਆ ਤਾਂ। ਚਲੋ ਜੀ, ਆ ਮੋਟਰਾਂ ਖੜੇ ਆ, ਜਿਨ੍ਹਾਂ ਨੇ ਮੋਟਰਸਾਈਕਲ ਲੈਣਾ ਮੋਟਰਸਾਈਕਲ ਤੇ ਆ ਸਕਦੇ ਇੱਥੇ। ਅਸੀਂ ਤਾਂ ਉਹ ਤੇ ਬਲੈਰੋ ਜੀ ਤੇ ਆਏ ਆ, ਬਲੈਰੋ ਤੇ ਸੂਮੋ ਜੀ ਤੇ ਆਏ ਆ। ਚਲੋ ਜੀ, ਚਲੋ, ਚਲੋ ਜੀ, ਚਲੋ, ਚੱਲ ਤੇ ਚਲੋ। ਵੀ ਦੇਖੋ ਮਿੱਤਰੋ ਨਦੀ ਦਾ ਮਾਹੌਲ ਇੱਧਰ, ਬਾਬੇ ਹੋਣੀ ਚੜੀ ਜਾਂਦੇ ਆ, ਮਾਤਾ ਹੋਣੀਆਂ ਖੜੀਆਂ ਵਾ ਇੱਥੇ।
ਐ ਬਾਹਲਾ ਸਾਹ ਚੜ ਗਿਆ ਫਿਰ ਔਖਾ ਹੁੰਦਾ ਵਾ।
ਦੇਖੋ ਮਿੱਤਰੋ ਫਿਰ ਝਰਨਾ ਆਉਂਦਾ ਬਰੀਕ ਜਿਹਾ। ਹਾਂ ਬਾਬਾ, ਕੀ ਕਹਿੰਦੀ ਗੁਰਾਂ ਦੀ ਬਾਣੀ ਸੱਟਾ?
ਜਮਾ ਓਕੇ ਆ ਗੱਲਬਾਤ ਬਣੀ ਪਈ ਆ। ਹਾਂ
ਆ ਅਸੀਂ ਤਾਂ ਨਹਾਤੇ ਵੀ ਨਹੀਂ, ਤੁਹਾਨੂੰ ਐਵੇਂ ਦੱਸੀਏ, ਜਾ ਕੇ ਨਹਾਵਾਂਗੇ ਉੱਥੇ ਗੋਬਿੰਦ ਧਾਮ ਤੇ।
ਨਾ ਨਾ ਵੀਰੇ, ਮੂੰਹ ਧੋਤਾ, ਪਾਣੀ ਤਾਂ ਐ ਸੀ ਜਿਵੇਂ ਫਰਿੱਜ ਚੋਂ ਕੱਢਿਆ ਹੁੰਦਾ ਮਿੱਤਰੋ।
ਗੋਬਿੰਦ ਧਾਮ ਤੇ ਜਾ ਕੇ ਨਹਾਵਾਂਗੇ। ਹਾਂ ਫਿਰ ਲੋ ਮਿੱਤਰੋ, ਜਮਾਂ ਸਿੱਧੀ ਚੜਾਈ ਆ ਗਈ ਛੇ ਕਿਲੋਮੀਟਰ ਦੀ।
ਕਰਦੇ ਆ ਕੋਈ ਨਾ ਮੂਹਰੇ
ਇੱਥੇ ਕਹਿੰਦਾ ਜ਼ੋਰ ਪਰਖਿਆ ਜਾਣਾ ਬਾਬਾ,
ਜ਼ੋਰ ਜ਼ੋਰ।
ਉਹ ਬੋਲੋ ਵੀ ਘੱਟ।
ਦੇਖੋ ਕੀ ਲਿਖਿਆ, ਜਿਹੜੇ ਹਿੰਦੀ ਪੜ੍ਹ ਸਕਦੇ ਆ ਪੜ੍ਹ ਲਓ।
ਧੀਰੇ ਚੱਲ ਰਾਹੀ, ਮੰਜ਼ਿਲ ਆ ਰਹੀ ਹੈ, ਮੰਜ਼ਿਲ ਆ ਹੀ ਜਾਏਗੀ।
ਹਾਂ ਵੀ ਮਿੱਤਰੋ, ਫਿੱਟ ਆ ਕੰਮ ਜਮਾ। ਚੜੇ ਹੌਲੀ ਹੌਲੀ, ਬੜਾ ਜ਼ੋਰ ਨਾ ਮਾਰੇ, ਜੇ ਜ਼ੋਰ ਵੱਜ ਗਿਆ ਫੇਰ ਕੰਮ ਹੁੰਦਾ ਹੈ।
ਹਾਂ
ਕਿਹੜਾ ਪੱਟਿਆ ਗਿਆ।
ਬਸ ਯਾਰ, ਜ਼ੋਰ ਤਾਂ ਤੀਹ ਸਕਿੰਟ ਦਾ ਹੀ ਹੁੰਦਾ।
ਹਾਂ, ਬਾਕੀ ਇੰਜਣ ਤੇ ਪੰਪ ਕਰਦੇ ਆ ਰਾਗ। ਕਹਿੰਦਾ ਮੁੰਡਿਓ, ਬਾਬੇ ਉਹਨਾਂ ਨੇ ਕਹਿੰਦਾ ਸ਼ਾਰਟਕਟ ਛੱਡ ਤੇ ਹੈ, ਸ਼ਾਰਟਕਟ ਹੀ ਛੱਡਤਾ ਫਿਰ। ਇਹਗਾ ਬਾਟ ਬਾਬਾ ਸੀਗੀ, ਹੁੰਦਾ ਹੈ ਤਾਂ ਰਿਸਕੀ ਕੰਮ ਹੀ ਹੁੰਦਾ, ਪਰ ਸ਼ਾਰਟਕਟ ਸਹੀ ਆ।
ਠੰਡਾ ਠੰਡਾ ਹੋਇਆ ਪਿਆ ਓਏ।
ਫੋਨ ਤਾਂ ਠੰਡੇ ਹੋਣੇ ਆ, ਬੰਦੇ ਠੰਡੇ ਹੋਏ ਪਏ ਆ। ਮਿੱਤਰੋ, ਰਾਸਤੇ 'ਚ ਖੜ ਕੇ ਚਾਹ ਚੂ ਪੀਣ ਲੱਗਦੇ ਆ।
ਚਾਹ ਚੂਹ ਪੀਂਦੇ ਆ।
ਤੇ ਆ ਪਈਆਂ ਆਪਣੀਆਂ ਕਿੱਟਾਂ, ਇਹ ਆਪਾਂ ਲੈ ਲਈਆਂ ਸੀਗੀਆਂ ਉੱਥੋਂ ਸੌ ਸੌ ਰੁਪਏ ਦੀਆਂ, ਤੇ ਪੰਜਾਹ ਪੰਜਾਹ ਦੀਆਂ ਲਈਆਂ ਛੋਟੀਆਂ ਹਨਾ।
ਸੌ ਸੌ ਰੁਪਏ ਦੀਆਂ ਇਹ ਛੋਟੀਆਂ ਲਈਆਂ ਸੀ ਪੰਜਾਹ ਪੰਜਾਹ ਦੀਆਂ
ਛੋਟੀਆਂ ਤਾਂ ਯਾਰ ਊਂ ਤਾਂ ਪੈਸੇ ਖਰਾਬ ਹੀ ਆ ਛੋਟੀਆਂ ਤੇ, ਉਹ ਮਿਲ ਵੀ ਜਾਂਦੀਆਂ ਡਿੱਗੀਆਂ ਡੁੱਗੀਆਂ ਬਹੁਤ, ਪਰ ਜੇ ਲੈਣੀਆਂ ਲੈ ਵੀ ਸਕਦੇ ਆ, ਪਰ ਕੋਈ ਚੱਕਰ ਨਹੀਂ ਐਡਾ।
ਲੈ ਲਈਆਂ ਸੀ ਪੰਜਾਹ ਪੰਜਾਹ ਦੀਆਂ।
ਹਾਂ ਚਲੋ ਬਾਬਾ, ਪੀਓ ਚਾਹ।
ਲਓ ਜੀ,
ਠੀਕ ਆ ਜੀ। ਤੇ ਬਾਈ ਹੁਣੀ ਤਾਂ ਹਾਈ ਗੇਅਰ ਲਾ ਕੇ ਚੱਲਦੇ ਆ।
ਇਹ
ਹਾਈ ਗੇਅਰ ਲਾ ਕੇ ਬਾਅਦ ਚ ਗਰਮ ਹੋ ਜਾਂਦਾ ਇੰਜਣ।
ਏਰੀਆ ਨਾ ਫਿਰ ਇਹਨਾਂ ਦਾ
ਇੱਧਰ ਲੋ ਗੇਅਰ ਤੇ ਚੱਲਦੇ ਆ।
ਏਰੀਏ ਦਾ ਫਰਕ ਆ, ਏਰੀਏ ਦਾ ਫਰਕ ਆ।
ਏਰੀਏ ਦਾ ਫਰਕ ਆ, ਰਾਜਸਥਾਨ ਏਰੀਆ ਤੁਹਾਡਾ ਤਾਂ ਕਿਸੇ ਗੱਲ ਦਾ ਹੀ ਜਾਂਦੇ ਹੋ। ਨਹੀਂ ਤਾਂ ਚੱਲਦੇ ਆ ਲੋ ਗੇਅਰ ਚ।
ਹਾਂ, ਇਹ ਲੋ ਗੇਅਰ 'ਚ ਹੀ ਆਉਣਾ ਤੇ ਲੋ 'ਚ ਹੀ ਜਾਣਾ, ਤੇ ਗਰਾਰੀ ਚੌਥੀ 'ਚ ਹੀ ਆ,
ਹਾਂ ਹਾਂ, ਗੇਅਰ ਚੌਥਾ ਪਰ ਹੈ ਲੋ ਆ।
ਗੇਅਰ ਚੌਥਾ ਹੀ ਆ।
ਹਾਂ ਭਾਊ,
ਕਿੱਦਾਂ ਜੀ, ਠੀਕ ਨੀ?
ਠੀਕ ਨਹੀਂ ਕਰਜ਼ਾ ਮਾਰਦਾ। ਮਿੱਤਰੋ, ਦੇਖੋ ਸੰਗਤ ਦਾ ਵਹਾਅ, ਗਾਂ ਦੇਖੋ ਗਾਂ, ਬਹੁਤ ਸੰਗਤ ਆਉਂਦੀ ਆ ਅੱਜ ਕੱਲ ਦੇ ਦਿਨਾਂ 'ਚ। ਬਾਬਾ ਉਹ ਯਾਤਰਾ ਕਰਨ ਦਾ ਜੂਨ ਮਹੀਨੇ ਸਹੀ ਆ, ਇਸ ਤੋਂ ਬਾਅਦ ਬਰਸਾਤੀ ਸ਼ੁਰੂ ਹੋ ਜਾਂਦੀ ਆ, ਫਿਰ ਔਖਾ ਹੋ ਜਾਂਦਾ।
ਹਾਂ, ਸਾਉਣ ਦੇ ਮਹੀਨੇ 'ਚ ਤਾਂ ਫਿਰ ਬਾਰਿਸ਼ ਪੈਣ ਲੱਗ ਜਾਂਦੀ, ਥੋੜਾ ਲੰਘ ਨਹੀਂ ਹੋਣਾ ਪਊ।
ਹਾਂ, ਅਸੀਂ ਤਾਂ ਵਿੱਚ ਦੀ ਸ਼ਾਰਟਕਟ ਵੀ ਛੱਡ ਦਿੰਦੇ ਆ, ਇੱਥੇ ਸਾਨੂੰ ਪਤਾ ਲੱਗ ਜਾਂਦਾ ਵੀ ਸ਼ਾਰਟਕਟ ਆ ਗਿਆ।
ਹਾਂ, ਸਾਡੇ ਬੱਸ ਨਹੀਂ ਚੱਲਦਾ, ਨਹੀਂ ਅਸੀਂ ਸਿੱਧਾ ਹੀ ਚੜ੍ਹ ਜੀਏ, ਸਾਨੂੰ ਰਾਹ ਨਹੀਂ ਪਤਾ।
ਹਾਂ, ਜੇ ਚੜ ਜਾਂਗੇ ਬਾਈ, ਅਸੀਂ ਤਾਂ ਟਰੈਕਿੰਗ ਕਰਦੇ ਰਹਿੰਦੇ ਆ।
ਚੜ੍ਹ ਜਾਂਦੇ ਜੀ ਅਸੀਂ, ਅੱਗੇ ਚੜ੍ਹ ਕੇ ਆਏ ਆ ਇੱਕ ਦੋ ਵਾਰੀ। ਹਾਂ, ਪਹਿਲਾਂ ਵੀ ਅਸੀਂ ਆਏ ਸੀਗੇ, ਸਿੱਧਾ ਹੀ ਚੜ੍ਹੇ ਸੀਗੇ।
ਅਸੀਂ ਟਰੈਕਿੰਗ ਕਰਦੇ ਰਹਿੰਦੇ, ਟਰੈਕਿੰਗ ਅਸੀਂ ਟਰੈਕਿੰਗ ਕਰਦੇ ਕਰਕੇ ਫਿਰ ਅਸੀਂ ਚੜ ਜਾਂਦੇ ਆ।
ਅਸੀਂ ਟਰੈਕਿੰਗ ਕਰਦੇ ਆ, ਲੇਹ ਲਦਾਖ ਗਏ ਸੀ ਅਸੀਂ।
ਐਵੇਂ ਝੂਠ, ਐਵੇਂ ਝੂਠ ਕਹਿਣਾ ਹੀ ਹੁੰਦਾ, ਕਿਹੜਾ ਕਿਸੇ ਨੂੰ ਪਤਾ। ਚਲੋ ਮੁੰਡੇ, ਬਜ਼ੁਰਗ ਦੇਖ ਲੈ ਜਾਈ ਜਾਂਦੇ ਆ, ਤੁਹਾਡੇ ਹੌਸਲਾ ਹੀ ਨਹੀਂ ਪਿਆ, ਪਿੰਡੋਂ ਨਿਕਲਦੇ ਹੀ ਨਹੀਂਗੇ।
ਹਾਂ, ਉਹ ਨਹੀਂ ਵਿੱਕੀ ਹੋਣੀ ਤਾਂ ਜਮਾ ਹੀ ਨਹੀਂ ਉੱਠੇ ਗਏ ਯਾਰ, ਪਤਾ ਨਹੀਂ ਕੀ ਗੱਲ ਆ।
ਹਾਂ ਸਹੀ ਗੱਲ ਆ।
ਸਾਹ ਨਾ ਬਿਲਕੁਲ ਸੈੱਟ ਯਾਰ, ਸੈੱਟ ਹੈ।
ਹਨਾ ਬਾਬਾ, ਸੈੱਟ ਆ? ਕਿੰਨੀ ਉਮਰ ਆ ਬਾਬਾ ਤੇਰੀ? ਕਿੰਨੀ ਉਮਰ ਆ ਤੇਰੀ?
ਮੇਰੀ ਛਿਆਸਠ।
ਛਿਆਸਠ, ਛਿਆਹਠ ਸਾਲ ਦਾ ਬਾਬਾ ਵਾ। ਤੇ ਥੋਤੋਂ ਮੁੰਡਿਓ, ਥੋਤੇ ਅਠਾਰਾਂ ਅਠਾਰਾਂ ਸਾਲਾਂ ਵਾਲੇ, ਵੀਹਾਂ ਵੀਹਾਂ ਸਾਲਾਂ ਵਾਲੇ ਬਾਬਾ ਡਰ ਗਏ, ਨਹੀਂ ਜਾਣਾ ਨਹੀਂ, ਬਾਟ ਬਹੁਤ ਆਏ ਆ ਜਾਉ ਆ ਹੈ।
ਤੇ ਛਿਆਹਠ ਸਾਲ ਦਾ ਤੇ ਚੌਵੀ ਸਾਲ ਵਾਲੇ ਨੂੰ ਮਾਤ ਮਾਰੀ ਆਉਂਦਾ। ਕਹਿੰਦੇ ਪਹਾੜੀ ਬਾਹਲੀ ਆ, ਆਏ ਆ ਜਾਉ ਆ। ਆਣਾ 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 ਆਣਾ, ਰੱਬ ਆਪ ਸਭ ਕੁਝ ਹੋ ਜਾਂਦਾ।
ਜਦੋਂ ਆਉਣਾ ਤਾਂ ਆਉਣਾ, ਗੁਰੂ ਕਿਰਪਾ ਕਰਦਾ ਬਾਕੀ। ਹਾਂ,
ਹਾਂ, ਇਹ ਬੱਚੀ ਹੈ ਛੋਟੀ।
ਐਡਾ ਨਹੀਂ ਚੱਕਰ ਹੈਗਾ।
ਠੀਕ ਆ ਬਾਬਾ।
ਉਹ ਲੈ ਲਾ ਛੋਟੀਆਂ ਜਵਾਕੜੀਆਂ, ਤੁਹਾਡੇ ਹੌਸਲਾ ਹੀ ਨਹੀਂ ਪਿਆ, ਮਰ ਜਾਓ ਸ਼ਰਮ ਨਾ ਤੁਸੀਂ।
ਫਿਰ ਮਿੱਤਰੋ ਨਦੀ ਦਾ ਪਾਣੀ ਚੱਲਦਾ, ਕਿੰਨਾ ਤੇਜ਼ ਆ ਪਾਣੀ ਨਦੀ ਦਾ, ਦੇਖੋ ਫਿਰ। ਕਿਉਂ ਕਿਉਂ ਬਾਬਾ ਬਣਦੀ ਆ ਗੇਮ ਹੈ?
ਜਮਾ ਐਨ ਗੱਲ ਬਣੀ ਪਈ ਆ, ਪਾਣੀ ਦੇਖੋ ਕਿੰਨਾ ਤੇਜ਼ ਆਉਂਦਾ।
ਕੀ ਕਹਿੰਦੀ ਗੁਰਾਂ ਦੀ ਬਾਣੀ? ਉਹ ਝਰਨਾ ਜਿਹਾ ਕਾਫੀ ਟਾਈਮ ਦਾ ਆਪਣੇ ਨਾਲ ਹੀ ਤੁਰਿਆ ਆਉਂਦਾ, ਪਹਾੜ ਹੀ ਨੀ ਮੁੱਕਣ ਚ ਆਉਂਦਾ ਹੈ।
ਇਹ ਨੀਗਾ, ਉਹ ਹੋਰ ਆ, ਉਹ ਪਿੱਛੇ ਰਹਿ ਗਿਆ।
ਪਰ ਝਰਨੇ ਬਾਹਲੇ ਚੱਲਦੇ ਆ, ਇਹ ਹੋਰ ਆ ਨਾ।
ਆ ਝਰਨਾ ਵਾ ਮਿੱਤਰੋ, ਆ ਝਰਨੇ ਪੈਂਦੇ ਆ।
ਹਾਂ, ਉਹ ਪਹਾੜ ਦੇਖੋ ਕਿੱਡੇ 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 ਕਿੱਡੇ, ਦੇਖੋ ਨਦੀ।
ਸੂਰਜ ਦਾ ਪਤਾ ਹੀ ਨਹੀਂ ਸਾਨੂੰ ਕਿੱਧਰਲੇ ਪਾਸੇ ਆ,
ਹਾਂ,
ਸੂਰਜ ਤਾਂ ਦਿਖਦਾ ਹੀ ਨਹੀਂ।
ਆਹ ਦੇਖੋ ਇਹਨਾਂ ਦਾ ਬੈਰ ਲੈਂਦੇ। ਦੇਖੋ ਮਿੱਤਰੋ ਫਿਰ ਤਾਕਤ ਵਾਲੇ ਖਜ਼ਾਨੇ ਵੀ, ਸਰਦਾਈ ਵੀ। ਕਿੰਨੇ ਦਾ ਗਲਾਸ ਆ ਬਾਈ?
ਸੌ ਰੁਪਏ ਗਲਾਸ।
ਸੌ ਰੁਪਈਏ ਦਾ ਗਲਾਸ। ਇਹ ਆ ਸਰਦਾਈ ਦੇਖ, ਪੂਰਾ ਪੂਰਾ ਦੂਜਾ ਸਮਾਨ ਵੀ ਪਾ ਦੇ ਇਹਦੇ ਵਿੱਚ, ਫੇਰ ਹੀ ਜਹਾਜ਼ ਬਣੂ।
ਇੱਥੇ ਹੈਗਾ ਬੂਟਾ ਜਿਹਾ, ਪਾਲਾ ਚਾਰ ਕੁ ਪੱਤੇ।
ਆਹ ਬਣਾ ਦੇ ਜਹਾਜ਼ ਕਿਸੇ ਦਾ। ਦੇਖ ਲਓ ਕਾਜੂ ਬਦਾਮ।
ਹੋਰ ਬਾਈ ਕਿੱਦਾਂ?
ਠੀਕ ਹੈ ਹਾਂਜੀ। ਕਈਆਂ ਦੇ ਇੰਜਣ ਹੁੰਦੇ ਆ ਚੜਾਈ ਤੇ, ਕਹਿੰਦੇ ਬਾਬੇ ਦੀ ਕਿਰਪਾ ਨਾਲ ਅਸੀਂ ਪੂਰਾ ਸੈੱਟ ਆ।
ਠੰਡਾ ਹੋਇਆ ਪਿਆ, ਇਹਦਾ ਹੀਟ 'ਚ ਹੀ ਰਹਿੰਦਾ ਪਿੰਡ ਦਾ।
ਹੂੰ, ਸਾਹ ਸੂਹ ਨਹੀਂ ਚੜਿਆ ਤੇ ਇੱਥੇ ਨਦੀ ਪੂਰੀ ਤੇਜ਼ ਹੋ ਗਈ। ਦੇਖੋ ਫਿਰ ਰਾਹ।
ਬਾਅਦ ਚ ਦੇਖਾਂਗੇ।
ਇੱਕ ਬਾਈ ਸਾਨੂੰ ਮਿਲਿਆ ਹੈ ਬਾਬਾ, ਕਹਿੰਦਾ ਕਹਿੰਦਾ ਜਿਹੜੀ ਬੀਬੀ ਕਵੇ ਵੀ ਪਹਾੜਾਂ ਵੱਲ ਜਾਣਾ, ਉਹਨਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਵੱਲ ਹੀ ਲੈ ਆਇਓ, ਕਹਿੰਦਾ ਫੇਰ ਨਹੀਂ ਨੱਕ ਕਰਦੀ। ਦੱਸੋ ਵੀ ਗੱਲ ਸਹੀ ਆ ਕਿ ਗਲਤ ਆ ਇਹ? ਆਹ ਪਿੰਡ ਆ ਗਏ ਮਿੱਤਰੋ, ਪਤਾ ਨਹੀਂ ਕਿਹੜਾ, ਪੜਨਾ ਤਾਂ ਆਉਂਦਾ ਨਹੀਂਗਾ। ਆ ਗਿਆ ਸ਼ੈੱਡ, ਰੇਨ ਸ਼ੈੱਡ। ਲੈਚੀਆਂ ਨੇ ਇੰਜਣ ਕਰਤਾ ਫ੍ਰੀ ਵਾਲੀਆਂ ਨੇ। ਬਾਈ ਕੋਈ ਲੈਚੀਆਂ ਵੱਢੀ ਜਾਂਦਾ ਸੀਗਾ।
ਅਰਬੀ ਘੋੜੇ ਤੁਰਦੇ ਤਾਂ ਹੌਲੀ ਹੌਲੀ ਆ ਪਰ ਖੜਦੇ ਨਹੀਂ।
ਮਿੱਤਰੋ ਜਿੰਨਾ ਕੁਛ ਖਾਣੇ ਪੀਂਦੇ ਆ ਨਾ, ਔਖਾ ਹੀ ਹੁੰਦਾ ਵਾ। ਜਿਹੜਾ ਕੁਛ ਵੀ ਖਾਣੇ ਪੀਂਦੇ ਉਹ ਸਾਰਾ ਕੁਛ ਔਖਾ ਹੀ ਕਰਦਾ ਵਾ।
ਅਰ ਅਰਬੀ ਘੋੜੇ ਤੁਰਦੇ ਤਾਂ ਹੌਲੀ ਹੌਲੀ ਆ ਪਰ ਖੜਦੇ ਨਹੀਂ।
ਹਾਂ, ਐਵੇਂ ਲੋਕ ਲੈਚੀਆਂ ਲੂਚੀਆਂ ਖਾਈ ਜਾਂਦੇ, ਉਹਦਾ ਕੀ ਫਾਇਦਾ ਯਾਰ ਖਾਣ ਦਾ।
ਕੁਛ ਨਹੀਂ ਖਾਦਾ, ਚਾਹ ਪੀਤੀ ਆ ਸਿੰਘਾਂ ਨੇ ਬਸ ਇੱਥੇ ਇੱਕ ਕੱਪ ਪ੍ਰਸਾਦਾ ਹੀ ਛਕਾਂਗੇ।
ਕਰੋ ਹਾਂ, ਤੇ ਖੜੇ ਵੀ ਨਹੀਂ ਕਿਤੇ, ਨਾ ਕਿਤੇ ਬੈਠੇ ਆ।
ਉੱਥੇ ਘੰਟਾ ਸਟੇ ਵੀ ਹੋ ਸਕਦੀ ਆ, ਇਸ਼ਨਾਨ ਪਾਣੀ ਵੀ ਕਰਾਂਗੇ।
ਹਾਂ,
ਉੱਪਰ ਹੀ ਉੱਪਰ ਹੀ ਮੈਨੂੰ ਲੱਗਦਾ ਵੀ ਸ਼ਰੇ ਹੀ ਜਾਵਾਂਗੇ ਅੱਜ ਤਾਂ।
ਗਾਂਹ ਦੇਖਾਂਗੇ, ਅੱਜ ਨਹੀਂ ਮੁੜਦੇ
ਤਾਂ ਕੱਲ ਪਹੁੰਚ ਜਾਣਾ ਸੀ।
ਬਾਬਾ। ਆਪਾਂ ਵੀ ਸੋਚੀ ਜਾਂਦੇ ਵੀ ਕੋਈ ਚੀਜ਼ ਮਿਸ ਆ ਆਪਣੀ।
ਹਾਂ, ਮੈਥ ਵੀ ਹੁੰਦੀ ਆ ਵੀ ਕੋਈ ਦੀਨਾ ਜਾਂ ਨਹੀਂ ਹੋਵੇ ਹਨਾ।
ਹਾਂ, ਦੇਖਿਆ ਕੀ ਐਨਕਾਂ ਹੁਣ ਲਾਈਆਂ।
ਹਾਂ, ਉਹ ਦੇਖ ਗਈ ਬਰਫ ਲੈ ਭੈਣ ਨੇ।
ਹਾਂ, ਦੇਖੋ ਮਿੱਤਰੋ ਫਿਰ ਬਰਫ, ਉਹ ਉੱਥੇ ਜਾਣਾ, ਉਹ ਬਰਫ 'ਚ।
ਆ ਕੇ ਨੇੜੇ ਹੀ ਕਿਲੋਮੀਟਰ ਹੀ ਰਹਿ ਗਿਆ ਉਹ ਬਰਫ।
ਹਾਂ, ਸਿੱਧੀ ਡੱਗ ਵੀ ਬਰਫ ਦੀ ਉਹਦੇ। ਹਾਂ, ਵਾਹ, ਦੇਖ ਲਓ, ਦੇਖ ਦੇਖੋ ਮੁੰਡੇ ਲੋਕੇਸ਼ਨ ਫਿਰ ਸਾਹਮਣੇ, ਧੁੱਪ ਨਾਲ ਝਮਕਦਾ ਪਹਾੜ। ਆਹ ਸਫਾਈ ਸੇਵਕ ਔਰ ਵਧੀਆ ਕੰਮ ਆ ਤੁਹਾਡਾ, ਬਹੁਤ ਬਹੁਤ ਵਧੀਆ। ਆਉਂਦੇ ਸੇਵਾ ਕਰਾਂਗੇ ਆਉਂਦੇ।
ਮਿੱਤਰੋ, ਕਹਿੰਦੇ ਹੁੰਦਾ ਤੁਸੀਂ ਆਮ ਹੀ ਗੱਲਾਂ ਸੁਣੀਆਂ, ਕਹਿੰਦੇ ਕਾਮਯਾਬੀ ਵੱਲ ਨੂੰ ਜਾਣਾ ਹੋਵੇ ਨਾ, ਮੰਜ਼ਲਾਂ ਵੱਲ ਨੂੰ ਜਾਣਾ ਹੋਵੇ, ਮੂੰਹ ਬੰਦ ਕਰਕੇ ਜਾਣਾ ਪੈਂਦਾ।
ਮੰਜ਼ਲਾ ਵੱਲ ਨੂੰ ਜਾਣਾ ਤਾਂ ਮੂੰਹ ਬੰਦ ਕਰਨਾ ਪੈ ਤੇ ਹੇਮਕੁੰਟ ਸਾਹਿਬ ਨੂੰ ਜਿਹੜੇ ਚੜਾਈ ਚੜ੍ਹਨੀ ਆ।
ਵੀ ਕਹਿਣ ਦਾ ਭਾਵ ਵੀ ਮੂੰਹ ਬੰਦ ਕਰਕੇ ਨੱਕ ਨਾਲ ਸਾਹ ਲਓ, ਮੂੰਹ ਨਾ ਘੱਟ ਲਓ, ਗੱਲਾਂ ਬਾਤਾਂ ਘੱਟ ਕਰੋ।
ਹਾਂ ਬਸ, ਹਾਂ ਅਸੀਂ ਤਾਂ ਵੈਸੇ ਚੁੱਪ ਹੀ ਨਹੀਂ ਹੋਏ।
ਆ ਜਾਓ ਫਿਰ, ਇਹ ਤਾਂ ਭੌਂਕੜ ਆ, ਵੱਡੇ ਭੌਂਕੜ।
ਹਾਂ
ਹਾਂਜੀ ਮਿੱਤਰੋ, ਅਸੀਂ ਚੱਲੇ ਆ ਪੁਰਾਣੇ ਰਾਹ। ਰਾਹ ਸੀਗੇ ਦੋ ਨਵੇਂ, ਇੱਕ ਰਾਹ ਨਵਾਂ ਜਾਂਦਾ, ਨਵਾਂ ਰਾਹ ਹੈਗਾ ਹੋ ਤੇ ਦੀਦਾ।
ਥੋੜੀ ਜਿਹੀ ਉਚਾਈ ਜ਼ਿਆਦੇ ਆ ਉਹਦੀ।
ਹਾਂ, ਅਸੀਂ ਚੱਲੇ ਆ ਪੁਰਾਣੇ ਰਾਹ ਤੇ ਇਹ ਠੀਕ ਆ ਰਾਹ, ਵਧੀਆ ਇਹ ਵੀ। ਪੁਰਾਣਾ ਰਾਹ ਦੇਖਣਾ ਚਾਹੀਦਾ ਹਨਾ, ਪੁਰਾਣੇ ਬੰਦਿਆਂ ਨੂੰ ਨਾ ਭੁੱਲੋ।
ਹਾਂ ਹਾਂ
ਇੱਕ ਮਿੱਤਰੋ ਆ ਗਏ ਪੁਰਾਣੇ ਰਾਹ 'ਚ। ਇਹ ਨਦੀ ਦੇਖੋ ਕਿੰਨੀ ਤੇਜ਼ ਚੱਲਦੀ ਆ ਤੇ ਹੋਇਆ ਹੈਗਾ ਪੁਲ ਤੇ ਉੱਥੋਂ ਲੰਘਾਂਗੇ। ਕਰੋ ਫਿਰ ਮਿੱਤਰੋ ਵਿਊ ਚੈੱਕ ਸਾਹਮਣੇ ਦੇਖੋ ਫਿਰ, ਗੱਲਬਾਤ ਜਮਾ ਸਿਰਾ ਹੋਈ ਪਈ ਆ ਮਿੱਤਰੋ, ਪੂਰੇ ਐਡਵੈਂਚਰ ਵਾਲੇ ਰਾਹ ਵਾ। ਦੇਖੋ ਫਿਰ ਗੱਲਬਾਤ ਜਮਾ ਸਿਰਾ ਹੋਈ ਪਈ ਆ। ਪਾਣੀ ਬਹੁਤ ਜ਼ਿਆਦਾ ਤੇਜ਼ ਆ।
ਬਹੁਤ ਜ਼ਿਆਦਾ ਤੇਜ਼ ਆ।
ਹੂੰ ਇੱਕ ਤਾਂ ਤੇਜ਼ ਹੁੰਦਾ, ਇਹ ਬਹੁਤ ਬਹੁਤ ਜ਼ਿਆਦਾ ਤੇਜ਼ ਆ, ਹਨਾ ਬਾਬਾ? ਇਹ ਆ ਗਿਆ ਮਿੱਤਰੋ ਪੁਰਾਣਾ ਪੁਲ, ਦੇਖੋ ਫਿਰ ਪਾਣੀ ਚੱਲਦਾ ਇਧਰ ਨੂੰ। ਦੇਖੋ ਫਿਰ ਮਿੱਤਰੋ, ਅਦਭੁਤ ਨਜ਼ਾਰਾ ਸ਼੍ਰੀ ਹੇਮਕੁੰਟ ਸਾਹਿਬ ਦਾ। ਤੇ ਬਾਈ ਦਾ ਵਧੀਆ ਜਗਾੜਾ ਬਾਈ ਆ ਜਵਾਕ ਦੇ ਸਿੱਧੀ ਪਈ ਵਿੱਚ ਡੰਡੇ ਨਾਲ ਬੰਨ ਲਾ, ਬਾਹਲਾ ਵਧੀਆ। ਹਾਂ ਬਾਬਾ, ਆਹ ਉਹਦੀ ਪੰਜਾਬ ਸਰਕਾਰ, ਖੱਚਰ ਖੱਚਰ ਪੰਜਾਬ ਸਰਕਾਰ।
ਮੌਜੂਦਾ ਸਰਕਾਰ, ਸੈਂਟਰ ਗਵਰਨਮੈਂਟ ਵੀ ਆਉਂਦੀ ਆ।
ਹਾਂ, ਅੱਕੇ ਪਏ ਆ, ਅੱਕੇ ਸਾਰੇ। ਲੋ ਯਾਰ, ਗਲੂਕੋਨ ਡੀ ਵੀ ਪੀ ਲਓ ਫਿਰ। ਲਿਆਓ ਜੀ, ਵਾਹਿਗੁਰੂ।
ਆਪਾਂ ਸਾਹ ਤਾਂ ਕੱਢੇ ਹੀ ਨਹੀਂ ਆਪਣੇ ਵਾਲਾ।
ਨਾ ਮਿੱਤਰੋ, ਪੰਜ ਵਜੇ ਤੁਰੇ ਸੀਗੇ ਤੇ ਹੁਣ ਨੌ ਵੱਜ ਗਏ, ਤਿੰਨ ਘੰਟੇ ਹੋ ਗਏ ਤੁਰਿਆਂ ਨੂੰ, ਬਿਨਾਂ ਰੁਕੇ ਬਣਾ ਚੁੱਕੇ। ਬਾਕੀ ਬਾਬੇ ਦੀ ਕਿਰਪਾ ਚਾਹੀਦੀ ਆ, ਤੁਰੇ ਜਾਵਾਂਗੇ ਹਨਾ ਸੁੱਖੀ ਸਾਂਦੀ। ਤੇ ਉਹਨੇ ਗਲੂਕੋਨ ਡੀ ਖਾ ਲਿਆ, ਹੁਣ ਤਾਂ ਬਾਹਲਾ ਹੀ ਤੇਜ਼ ਹੋ ਗਏ, ਦੇਖੀ ਕਿਵੇਂ ਜਾਂਦਾ।
ਹਾਂ ਹੁਣ ਤਾਂ ਤੇਜ਼ ਹੋ ਗਏ ਅੱਗੇ ਨਾਲੋਂ ਤਾਂ।
ਲੈ ਗਲੂਕੋਨ ਡੀ ਖਾ ਕੇ ਬਾਹਲਾ ਅਸਰ ਹੁੰਦਾ, ਸੌਂ ਲੱਗੇ ਬਈ।
ਮਿੱਤਰੋ, ਕਹਿੰਦੇ ਸ਼ੇਰ ਵੀ ਆ ਸਕਦੇ ਇੱਥੇ, ਆਪਦਾ ਕਹਿੰਦੇ ਬਚ ਕੇ ਚੱਲੋ।
ਤੇ ਬੱਬਰ ਸ਼ੇਰ ਵੀ ਇੱਥੇ ਹੀ ਆ ਫਿਰ, ਜੇ ਸ਼ੇਰ ਆ ਸਕਦਾ।
ਬੱਬਰ ਸ਼ੇਰ ਤਾਂ ਹੈਗੇ ਯਾਰ, ਖਾਲਸਾ ਹੀ ਫੌਜਾਂ ਫਿਰਦੀਆਂ। ਹੋਰ ਬਾਬਾ ਜੀ ਠੀਕ ਹੋ?
ਬੱਬਰ ਸ਼ੇਰ ਵੀ ਫਿਰਦੇ ਆ ਖਾਲਸਾ ਜੀ।
ਹਾਂਜੀ, ਚੜ੍ਹਦੀ ਕਲਾ ਜੀ, ਕਿਰਪਾ ਹੀ ਚਾਹੀਦੀ ਆ ਜੀ।
ਬੱਬਰ ਸ਼ੇਰ ਵੀ ਆਏ ਹੋਏ ਆ।
ਹਾਂਜੀ ਮਿੱਤਰੋ, ਰਹਿ ਗਈ ਦੋ ਘੰਟਿਆਂ ਦੀ ਵਾਟ। ਥੋੜੀ ਆਹ ਜਿਹੜੀ ਪਹਿਲਾਂ ਵਾਲੀ ਵਾਟ ਸੀ ਨਾ ਬਾਬਾ, ਉਹ ਵਧੀਆ ਸੀਗੀ।
ਆਹ ਜਿਹੜੀ ਆਹ ਬਾਤ ਜਿਹੜੀ ਹੈ ਨਾ,
ਜਿਹੜੀ ਆਹ ਵਾਟ ਆ ਨਾ, ਇਹ ਥੋੜੀ ਤਸੱਲੀ ਕਰਾਉਂਦੀ ਆ। ਤੁਹਾਨੂੰ ਐਵੇਂ ਕਹਾਂ, ਪਹਿਲਾਂ ਵਾਲੀ ਵਾਟ ਸੀਗੀ ਵਧੀਆ। ਆਹ ਉਹਦੇ ਖੱਚਣ ਵਾਲੇ ਵੀਰ, ਪੰਜਾਬ ਸਰਕਾਰ ਸੈਂਟਰ ਸਰਕਾਰ ਆਉਂਦੀ ਆ।
ਸਰਕਾਰ ਤੇ ਭਾਜਪਾ ਸਰਕਾਰ ਆ ਰਹੀ ਹੈ। ਸੈਂਟਰ ਗਵਰਨਮੈਂਟ ਦਿੱਲੀ ਦੀ,
ਹੂੰ
ਦਿੱਲੀ ਦੇ ਭਾਰ ਆ ਪੂਰਾ ਆ ਮੋਦੀ ਆ ਵਿਚਾਰਾ।
ਚਲੋ ਬਾਬਾ ਆ ਜਾਓ ਫਿਰ, ਹੌਲੀ ਹੌਲੀ ਚੱਲਦੇ ਆ।
ਉਹ ਮੋਦੀ ਸੀ ਕਿਹੜੀ ਕੰਗਣਾ ਸੀਗੀ।
ਇੱਕ ਵਾਰ ਉਹ ਰੈਸ ਜਿਹਾ ਪੀ ਕੇ ਨਾ ਥੋੜਾ ਹੋ ਗਿਆ ਕੰਮ ਹਨਾ।
ਆਹੋ
ਹੁਣ ਇਹ ਐਨਰਜੀ ਵਾਲੀ ਆ ਗਈ, ਹੁਣ ਜ਼ੋਰ ਵਾਲਾ ਵੱਜਦਾ।
ਗਲਤ ਸੀ।
ਮਿੱਤਰੋ ਚਾਹ ਪੀਣ ਲੱਗੇ ਸੀ ਮੈਂ ਤੇ ਬਾਬਾ ਤੇ ਇੱਧਰ।
ਪਹਿਲੀ ਪਹਿਲੀ ਸਟੇ ਹੋਈ ਆ ਜਦ ਤੁਰੇ ਆ ਦਸ ਕਿਲੋਮੀਟਰ।
ਹਾਂ ਮਿੱਤਰੋ, ਆਹ ਚੜਾਈ ਨੇ ਗਰਦ ਕਢਾਤੀ। ਪਹਿਲਾਂ ਤਾਂ ਠੀਕ ਸੀਗਾ, ਠੀਕ ਤਾਂ ਹੁਣ ਵੀ। ਥੋੜਾ ਚਾਹ ਚੂ ਪੀ ਕੇ ਨਾ ਤਾਂ ਕਰਕੇ ਸਾਹ ਬੜਾ ਚੜਨ ਲੱਗ ਗਿਆ।
ਬੰਦੇ ਮਿਲ ਗਏ ਸੀ ਥੋੜੇ ਜਾਣ ਪਛਾਣ ਦੇ, ਕਮਾਲ ਪੁਰਾਣੇ ਤੇ ਬਲੂੰਦੀ ਵਾਲੇ।
ਹਾਂ, ਉਹਨਾਂ ਬਾਈਆਂ ਕੋਲ ਬਹਿ ਕੇ ਗੱਲਾਂ ਬਾਤਾਂ ਕੀਤੀਆਂ। ਆ ਜਾਓ ਫਿਰ। ਦੇਖੋ ਮਿੱਤਰੋ, ਬਰਫ਼ ਪਈ ਪਈ।
ਬਸ ਤਾਂ ਰੇਂਜ ਆ ਗਈ, ਰੇਂਜ ਆ ਗਈ, ਆ ਗਈ ਰੇਂਜ।
ਲੈਣਾ ਝੱਗੇ ਦਾ ਮੇਜ਼ ਕਿਸੇ ਦਿਨ ਇਹਦਾ। ਮਿੱਤਰੋ ਫਾਈਨਲੀ ਪਹੁੰਚ ਗਏ ਗੋਬਿੰਦ ਧਾਮ ਤੇ। ਦੇਖੋ ਸੰਗਤ ਇੱਧਰ ਦੀਆਂ ਵਾਦੀਆਂ, ਠੰਡ ਹੋਈ ਵੀ ਆ ਪੂਰੀ ਵਧੀਆ। ਹਾਂਜੀ ਮਿੱਤਰੋ, ਸੋਲਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੁਰ ਕੇ ਤੇ ਹੁਣ ਪਹੁੰਚ ਗਏ ਆਪਾਂ ਗੋਬਿੰਦ ਧਾਮ, ਗੋਬਿੰਦ ਘਾਟ ਤੋਂ।
ਜੀ ਅੰਕਲ ਜੀ, ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ, ਤੁਸੀਂ ਦੱਸੋ ਕਿੱਦਾਂ? ਜਿਹੜਾ ਮੈਂ ਇੱਧਰ ਹੇਮਕੁੰਟ ਸਾਹਿਬ ਤੇ ਆਇਆ ਹੋਇਆ ਜੀ,
ਤੇ ਆ ਗਏ ਮਿੱਤਰੋ, ਦੇਖੋ ਪਹੁੰਚਣ ਵਾਲੇ ਆ ਬਸ।
ਹੇਮਕੁੰਟ ਸਾਹਿਬ ਆਏ ਹੋਏ ਆ। ਹਾਂਜੀ ਹਾਂਜੀ ਹਾਂਜੀ, ਮਾਰਾਂਗੇ ਜੀ ਗੇੜਾ ਕੋਈ ਨਾ, ਦੋ ਤਿੰਨ ਦਿਨਾਂ ਤੱਕ ਵਾਪਸ।
ਜੀ ਮਿੱਤਰੋ, ਪਹੁੰਚ ਗਏ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ ਤੇ। ਆਜੋ ਫਿਰ ਕਰਦੇ ਆ ਰੂਮ ਵਗੈਰਾ ਦੀ ਗੱਲਬਾਤ ਇੱਥੇ। ਹੋਰ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮਿੱਤਰੋ, ਕਮਰਾ ਲੈਣ ਲਈ ਲਾਈਨਾਂ ਲੱਗੀਆਂ ਪਈਆਂ ਵੱਡੀਆਂ ਵੱਡੀਆਂ ਗੋਬਿੰਦ ਧਾਮ ਤੇ। ਤੇ ਆ ਗਏ ਫਿਰ ਇੱਥੇ ਦੇਖਦੇ ਆਪਾਂ।
ਹਾਂਜੀ ਮਿੱਤਰੋ, ਹੁਣ ਛਕਣ ਲੱਗਦੇ ਆ ਪ੍ਰਸਾਦਾਂ ਤੇ ਚੱਲਦੇ ਆ ਲੰਗਰ ਹਾਲ 'ਚ। ਆ ਬਾਬਾ ਥਾਲ ਤੂੰ ਲੈ ਲਈਏ। ਹਾਂਜੀ ਮਿੱਤਰੋ, ਇੱਥੇ ਆਪਾਂ ਨੂੰ ਹਾਲ ਮਿਲ ਗਿਆ ਸੀ। ਆ ਹਾਲ 'ਚ ਹੈਗੇ ਇਦਾਂ ਦੇ ਬੈੱਡ, ਸਾਰੀ ਸੰਗਤ ਇੱਥੇ ਹੀ ਪੈਂਦੀ ਆ। ਤੇ ਆਪਾਂ ਆ ਗਏ ਸੀ ਗੁਰੂ ਕੇ ਧਾਮ ਤੇ ਇੱਥੋਂ ਹੁਣ ਸਵੇਰੇ ਜਾਵਾਂਗੇ ਸ਼੍ਰੀ ਹੇਮਕੁੰਟ ਸਾਹਿਬ। ਤੇ ਹੁਣ ਸੌਂਦੇ ਆ ਵੀ ਥੱਕੇ ਵੇ ਆ, ਸਵੇਰ ਦੇ ਸਾਰੇ ਉੱਠੇ ਵੇ, ਕੱਲ ਵੀ ਨਹੀਂ ਸੁੱਤੇ ਗਏ। ਤੇ ਮਿਲਦੇ ਫਿਰ ਅਗਲੇ ਬਲੌਗ 'ਚ।